ਹੁਣ ਧਾਲੀਵਾਲ ਸਾਹਿਬ ਸਾਡੇ ਵਿੱਚ ਆਏ ਨੇ, ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨ ਦੇ ਆਪ ਦੇ ਕੈਂਡੀਡੇਟ ਨੇ, ਮਾਝੇ ਦੇ ਬੜੇ ਅੱਛੇ ਲੀਡਰ ਨੇ। ਉਹਨਾਂ ਤੇ ਬਹੁਤ ਜ਼ਿਆਦਾ ਮੋਢਿਆਂ ਤੇ ਦੋ ਭਾਰ ਪਾਇਆ ਹੈ ਪਾਰਟੀ ਨੇ, ਤੇ ਉਹਨਾਂ ਨੂੰ ਮੈਂ ਵਕੀਲਾਂ ਦੇ ਮੁਤਲਕ ਕੁਝ ਦੱਸਣਾ ਚਾਹਾਂਗਾ। ਧਾਲੀਵਾਲ ਸਾਹਿਬ, ਇਲੈਕਸ਼ਨ ਜਦੋਂ ਦੋ ਸਾਲ ਪਹਿਲੇ ਜਦੋਂ ਇਲੈਕਸ਼ਨ ਹੋਣ ਲੱਗੇ ਸੀ ਤੇ ਅਰਵਿੰਦ ਕੇਜਰੀਵਾਲ ਸਾਹਿਬ ਆਏ ਸੀਗੇ ਤੇ ਅੰਮ੍ਰਿਤਸਰ ਦੇ ਵਕੀਲ ਸਾਹਿਬਾਨਾਂ ਦੇ ਨਾਲ ਉਹਨਾਂ ਨੇ ਕੁਝ ਵਾਅਦੇ ਕੀਤੇ ਸੀ, ਉਹ ਅਸੀਂ ਤੁਹਾਨੂੰ ਯਾਦ ਕਰਾਉਣਾ ਚਾਹੁੰਦੇ ਹਾਂ ਕਿਉਂਕਿ ਦੋ ਸਾਲ ਦਾ ਅਰਸਾ ਨਿਕਲਿਆ ਹੈ। ਅਸੀਂ।
ਕਿ ਜਿਹੜਾ ਸਾਡਾ ਸ਼ਹਿਰ ਹੈ, ਇਹ ਸ਼ਹਿਰ ਪ੍ਰਤੀ ਸਾਡੀ ਸਭ ਦੀ ਚਿੰਤਾ ਜਿਹੜੀ ਉਹ ਜਿੰਨੀ ਹੋਣੀ ਚਾਹੀਦੀ ਉਨੀ ਨਹੀਂ ਹੈ। ਥੋੜੀ ਜਿਹੀ ਦਿਲ ਦੀ ਨਹੀਂ, ਦਿਮਾਗ ਦੀ ਵਰਤੋਂ ਕਰਨੀ ਪਊ। ਦਿਮਾਗ ਦੀ ਵਰਤੋਂ ਕਰਦੇ ਆ ਬਸ ਇਹ ਸੋਚਣਾ ਕਿ ਸਾਡਾ ਸ਼ਹਿਰ ਕਿੱਥੇ ਹੈ ਤੇ ਕਿੱਥੇ ਚਲਾ ਗਿਆ। ਇੱਕ ਗੱਲ ਤੇ ਕਿ ਅੱਜ ਤੋਂ ਚਾਲੀ ਸਾਲ ਪਹਿਲਾਂ ਕਿੱਥੇ ਸੀ ਤੇ ਹੁਣ ਕਿੱਥੇ ਚਲਾ ਗਿਆ। ਸਰ, ਵੋਟ ਆਪਾਂ ਕਿਉਂ ਪਾਉਂਦੇ ਆ ਤੇ ਵੋਟ ਕਿਹਨੂੰ ਪਾਉਣੀ ਚਾਹੀਦੀ? ਮੈਂ ਬਸ ਤੁਹਾਨੂੰ ਇਹ ਚੀਜ਼ਾਂ, ਦੋ ਚੀਜ਼ਾਂ ਕਹਿਣੀਆਂ। ਇੱਕ ਚੀਜ਼ ਮੈਂ ਤੁਹਾਨੂੰ ਕਲੀਅਰ ਕਰਦਾ। ਮੈਂ ਅਮਰੀਕਾ 'ਚ ਰਿਹਾ ਤੇਰਾਂ ਸਾਲ। ਅਮਰੀਕਾ ਦੇ ਵਿੱਚ ਜਦੋਂ ਚੋਣਾਂ ਹੁੰਦੀਆਂ, ਉੱਥੇ ਐਮਪੀ ਨੂੰ ਕਾਂਗਰਸਮੈਨ ਕਹਿੰਦੇ। ਮੈਂ ਤੇ ਸਾਡੀ ਟੀਮ ਹੁੰਦੀ ਉੱਥੇ ਬਰਾਕ ਓਬਾਮਾ ਜੀ ਲਈ ਕੰਪੇਨ ਕਰਦੇ ਸੀ ਅਸੀਂ। ਉੱਥੇ ਜਦੋਂ ਕਾਂਗਰਸਮੈਨ ਆਉਂਦਾ, ਉਹ ਸਾਹਮਣੇ ਸਕਰੀਨ ਲਾਉਂਦਾ। ਸਕਰੀਨ ਦੇ ਉੱਤੇ ਬੰਦੇ ਇੰਨੇ ਹੁੰਦੇ ਜਿੰਨੇ ਤੁਸੀਂ ਦੇ, ਉਹ ਵੀ ਹਾਲਾਂ ਦੇ ਵਿੱਚ ਮੀਟਿੰਗਾਂ ਕਰਦੇ। ਇੱਥੋਂ ਵਾਲੀ ਚੋਣ ਦਾ ਰੌਲਾ ਗੌਲਾ ਸੀ ਉੱਥੇ। ਉਹ ਕਹਿੰਦਾ ਜੀ, ਤੁਹਾਡੇ ਸ਼ਹਿਰ ਦੇ ਵੀਹ ਮੁੱਦੇ ਆ, ਜੇ ਤੁਸੀਂ ਮੈਨੂੰ ਵੋਟਾਂ ਪਾ ਦਿਓਗੇ, ਪਹਿਲਾਂ ਆਪਣੀ ਕੁਆਲੀਫਿਕੇਸ਼ਨ ਦੱਸਦਾ, ਫਿਰ ਉਹ ਕਹਿੰਦਾ ਜੇ ਮੈਨੂੰ ਤੁਸੀਂ ਵੋਟਾਂ ਪਾ ਦਿਓਗੇ ਮੈਂ ਤੁਹਾਡੇ ਸ਼ਹਿਰ ਦੇ ਮੁੱਦੇ ਹੱਲ ਕਰ ਦੂੰਗਾ।
ਇਹ ਗੱਲ ਦੀ ਤੁਹਾਨੂੰ ਗਰੰਟੀ ਦਿੰਦੇ ਹਾਂ, ਅਸੀਂ ਕਨਵਿੰਸ ਵੀ ਕਰਾਂਗੇ। ਹੁਣ ਭੂਆ ਦੇ ਫੁੱਫੜ ਦੇ ਕਹਿਣ ਤੇ ਵੋਟ ਨਹੀਂ ਪਊਗੀ, ਇਹ ਮੈਰਿਟ ਦੇ ਉੱਤੇ ਵੋਟ ਪਊਗੀ, ਤੁਹਾਡੀ ਕੈਪੇਬਿਲਿਟੀ ਦੇ ਉੱਤੇ ਵੋਟ ਪਏਗੀ। ਔਰ ਮੈਨੂੰ ਸਭ ਤੋਂ ਵਧੀਆ ਗੱਲ ਜਿਹੜੀ ਲੱਗੀ ਹੈ ਕਿ ਵਾਕਈ ਹੀ ਜਿਹੜੇ ਲੀਡਰ ਇੱਥੇ ਆਏ, ਹਰ ਇੱਕ ਨੇ ਇੱਕ ਗੱਲ ਕਹੀ ਵੀ ਕੋਡ ਆਫ ਕੰਡਕਟ ਹੈ, ਇਹ ਹੈ, ਉਹ ਹੈ। ਤੁਸੀਂ ਕਮਿਟਮੈਂਟ ਕੀਤੀ ਹੈ। ਤੁਸੀਂ ਇੰਨੀ ਗੱਲ ਕਹੀ ਕਿ ਜੇ ਮੈਂ ਮੈਂਬਰ ਪਾਰਲੀਮੈਂਟ ਬਣਦਾ ਤੇ ਮੈਂ ਸਭ ਤੋਂ ਪਹਿਲਾਂ ਇਹਦੇ ਚੈੱਕ ਲਿਆ ਕੇ ਰੱਖੂੰਗਾ। ਉਹਦੇ ਬਾਵਜੂਦ ਵੀ ਦੇਖੋ, you are in power, ਤੁਸੀਂ ਸਟੇਟ ਦੇ ਉੱਤੇ ਆਪ ਗਵਰਨਮੈਂਟ ਦੀ ਹੈ। ਸੋ ਵਧੀਆ ਸਪੀਚ ਲੱਗੀ ਜੇ। ਬੜੇ ਘੱਟ ਬੰਦਿਆਂ ਨੂੰ ਮੈਂ ਕਹਿੰਦਾ, ਕਿਉਂਕਿ ਮੈਂ ਆਪ ਪ੍ਰਧਾਨ ਹਾਂ ਨਾ, ਤੇ ਇਹਨੂੰ ਦੂਜੇ ਨੂੰ ਕਹਿੰਦਾ ਨਹੀਂ ਕਿ ਸਪੀਚ ਵਧੀਆ ਹੈ, ਪਰ ਤੁਹਾਡੀ ਸਪੀਚ ਬੜੀ ਵਧੀਆ ਜੇ, ਇਸ ਕਰਕੇ give him a big hand.
Amritsar ਕੋ ਅੰਮ੍ਰਿਤਸਰ ਕੋਰਟ ਦੇ ਵਿੱਚ ਬਾਰ ਦੇ ਵਿੱਚ ਆਏ ਹਾਂ। ਆਪਣੇ ਵਕੀਲ ਸਾਹਿਬਾਨ ਜਿਹੜੇ ਆ ਉਹਨਾਂ ਨਾਲ ਪੰਜਾਬ ਦੀ, ਅੰਮ੍ਰਿਤਸਰ ਦੀ ਸਥਿਤੀ ਤੇ ਚਰਚਾ ਕੀਤੀ ਆ, ਚਿੰਤਾ ਪ੍ਰਗਟ ਕੀਤੀ ਹੈ ਔਰ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਸੋਚ ਸਮਝ ਕੇ ਵੋਟ ਪਾਉਣਾ, ਮਤਦਾਨ ਹੈ, ਆਪਣੀ ਮੱਤ ਦਾ ਦਾਨ ਹੈ, ਸੋਚ ਕੇ ਕਰਿਓ, ਪੰਜਾਬ ਦੇ ਹਿੱਤ 'ਚ ਵੋਟ ਪਾਇਓ, ਅੰਮ੍ਰਿਤਸਰ ਦੇ ਹਿੱਤ 'ਚ ਵੋਟ ਪਾਇਓ। ਇਹ ਮੈਂ ਉਹਨਾਂ ਨੂੰ ਬੇਨਤੀ ਕੀਤੀ ਆ। ਔਰ ਸਾਰੇ ਹੀ ਜਿੰਨੇ ਬਾਰ ਦੇ ਮੈਂਬਰ, ਜਿੰਨੇ ਵਕੀਲ ਸਾਹਿਬਾਨ ਆਏ, ਸਭ ਨੇ ਬਹੁਤ ਪਿਆਰ ਕੀਤਾ, ਬਹੁਤ ਸਤਿਕਾਰ ਦਿੱਤਾ ਔਰ ਲਾਜ਼ਮੀ ਉਹ ਵੋਟ ਪਾਉਣ ਲੱਗਿਆ ਸਹੀ ਫੈਸਲਾ ਕਰਨ।
ਅੱਛਾ ਰਿਸਪੌਂਸ ਦਿੱਤਾ ਹੈ। ਅੱਜ ਦੀ ਮੇਰਾ ਖਿਆਲ ਮੀਟਿੰਗ ਬੈਸਟ ਮੀਟਿੰਗ ਰਹੀ ਹੈ ਔਰ ਵਕੀਲ ਸਾਹਿਬਾਨ ਨੇ ਬੜਾ ਸੀਰੀਅਸਲੀ ਇਹਨਾਂ ਨੂੰ ਸੁਣਿਆ ਔਰ ਜਿਹੜੀ ਇਹਨਾਂ ਨੇ ਗੱਲ ਵੀ ਕੀਤੀ ਹੈ ਕਿ ਰਾਈਟ ਫਾਰ ਵੋਟ, ਜਿਹੜਾ ਰਾਈਟ ਫਾਰ ਵੋਟ ਹੈ ਜਿਹੜਾ, ਉਹਨੂੰ ਯੂਜ਼ ਕਰੋ। ਲੋਕ ਜਿਹੜੇ ਜਿਹੜੇ ਵੋਟ ਪਾਉਣ ਨਹੀਂ ਜਾਂਦੇ ਨਾ, ਉਹਨਾਂ ਲਈ ਵੀ ਮੈਂ ਰਿਕੁਐਸਟ ਕਰਨਾ ਚਾਹਾਂਗਾ ਕਿ ਜਿਹੜਾ ਹਿੰਦੁਸਤਾਨ ਦੇ ਵਿੱਚ ਪੰਜਾਹ ਪਰਸੈਂਟ ਜਾਂ ਸੱਠ ਪਰਸੈਂਟ VOTING ਹੋ ਰਹੀ ਹੈ, ਚਾਲੀ ਪਰਸੈਂਟ ਜਾਂ ਲੋਕ ਜਿਹੜੇ ਵੋਟ ਨਹੀਂ ਪਾਉਣ ਆ ਰਹੇ ਨਾ, ਉਹ ਉਹ ਬਾਅਦ ਚੋਂ ਪਛਤਾਉਂਦੇ ਆ। ਵੋਟ ਦਾ ਰਾਈਟ ਰਾਈਟ ਜ਼ਰੂਰ ਯੂਜ਼ ਕਰੋ। ਮੇਰੀ ਆਉਣ ਵਾਲੀ ਜਨਰੇਸ਼ਨ ਨੂੰ ਵੀ ਹਦਾਇਤ ਹੈ, ਕਿਉਂਕਿ ਯੰਗ ਯੰਗ ਵੋਟਰ ਬਹੁਤ ਜ਼ਿਆਦਾ ਵੱਡੀ ਤਾਦਾਦ ਵਿੱਚ ਆਇਆ, ਕਿ ਆਪਣੇ ਵੋਟ ਨੂੰ ਇਸਤੇਮਾਲ ਕਰੋ, ਜਿਹਨੂੰ ਵੀ ਦੇਣਾ ਮੈਰਿਟ ਤੇ ਵੋਟ ਕਾਸਟ ਕਰੋ। Thank you.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।